ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਬਈ ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਉਹ ਤਾਂ ਆਪਾਂ ਪਾਈ ਸੀ, ਆਪਣੇ ਖੁੱਡਾ ਢਾਤਾ ਸੀਗਾ ਆਪਾਂ ਸਾਰਾ। ਤੇ ਆ ਦੇਖ ਲਓ, ਆਪਾਂ ਇਹਦੀ ਸਫਾਈ ਸਫੂਈ ਸਾਰਾ ਕੁਝ ਕਰਤੀ ਆ, ਠੀਕ ਆ, ਇੱਧਰੋਂ ਵੀ ਚੱਕਤਾ। ਹੁਣ ਕਿਸੇ ਦਿਨ ਆਪਾਂ ਘਰੇ ਰਹਿ ਗਏ ਤੇ ਆਪਾਂ ਫੇਰ ਇਹਨੂੰ ਤਿਆਰ ਕਰਾਂਗੇ, ਠੀਕ ਹੈ। ਤੇ ਜਿਹੜੀ ਅੱਜ ਦੀ ਵੀਡੀਓ ਬਈ ਜੀ, ਫਿਰ ਉਹ ਆਪਾਂ ਜਿਹੜੇ ਆਪਣੇ ਦੂਸਰੇ ਕਬੂਤਰ ਆ ਜਿਨ੍ਹਾਂ ਦੀ ਆਪਾਂ ਪੱਟ ਸਾਰ ਕਰਨੀ ਆ ਹਨਾ, ਅੱਜ ਆਪਾਂ ਉਹਨਾਂ ਦੀ ਪੱਟ ਸਾਰ ਮਤਲਬ ਧੁੱਪ ਲਵਾਵਾਂਗੇ ਤੇ ਐਤਵਾਰ ਨੂੰ ਨਾਲੇ ਆਪਾਂ ਪੱਟ ਸਾਰ ਕਰਾਂਗੇ ਤੇ ਨਾਲੇ ਆਪਣਾ ਖੁੱਡਾ ਤਿਆਰ ਹੋ ਜਾਊਗਾ, ਠੀਕ ਹੈ। ਤੇ ਆਜੋ ਫਿਰ, ਜਿਹੜੇ ਕਬੂਤਰਾਂ ਦੀ ਆਪਾਂ ਪੱਟ ਸਾਰ ਕਰਨੀ ਉਹ ਤੁਹਾਨੂੰ ਮੈਂ ਦਿਖਾ ਦਿੰਨਾ ਤੇ ਉਹਨਾਂ ਨੂੰ ਨਾਲੇ ਧੁੱਪ ਵੀ ਲਵਾਵਾਂਗੇ ਅੱਜ, ਠੀਕ ਹੈ। ਤੇ ਫਿਰ ਆਪਾਂ ਐਤਵਾਰ ਨੂੰ ਆਪਾਂ ਪੱਟ ਦਾਂਗੇ ਉਹਨਾਂ ਨੂੰ, ਠੀਕ ਹੈ। ਆਹ ਬੱਚੇ ਤਾਂ ਹੈਗੇ ਆਪਣੇ ਦੋ ਹਜ਼ਾਰ ਪੱਚੀ ਵਾਲੇ, ਠੀਕ ਹੈ, ਜਿਹੜੇ ਆਪਾਂ ਐਤਕੀ ਕਢਾਏ। ਐਤਕੀ ਆਪਾਂ ਥੋੜੇ ਜਿਹੇ ਕਢਾਏ ਆ, ਬਾਕੀ ਅੱਧੇ ਭਰਾਵਾਂ ਨੂੰ ਮੈਂ ਦੇ ਤੇ ਸੀ ਕਬੂਤਰ, ਠੀਕ ਹੈ। ਤੇ ਬਾਕੀ ਆਪਣੇ ਪਿਛਲੇ ਸੀਜ਼ਨ ਵਾਲੇ ਵਧੇ ਸੀ, ਆਪਾਂ ਉਹ ਵੀ ਦਿਖਾ ਦਿੰਦਾ ਮੈਂ ਤੁਹਾਨੂੰ। ਉਹ ਆ ਰਹੇ ਅੱਧੇ ਇੱਧਰ ਬੈਠੇ ਪਏ ਆਪਣੇ, ਦੇਖ ਲਓ। ਬੱਚੇ ਆਪਣੇ ਕੋਲੇ ਵਾਹਵਾ ਵੱਧ ਗਏ ਸੀ, ਮੈਂ ਕਿਹਾ ਲੋੜ ਹੀ ਨਹੀਂ ਹਨਾ ਇੰਨੇ ਜ਼ਿਆਦਾ ਕਢਾਉਣ ਲਈ, ਤੇ ਆਪਾਂ ਇੰਨੇ ਹੈਗੇ ਆਪਣੇ ਕੋਲੇ ਪਹਿਲਾਂ ਤੋਂ ਹੀ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਪਿੰਜਰਿਆਂ ਦੇ ਵਿੱਚ ਪਾਉਣੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ, ਤੇ ਫਿਰ ਨਾਲੇ ਵੀਡੀਓ ਨੂੰ ਦੇਖੋ, ਫਿਰ ਦੱਸਿਓ ਹਾਂ ਵੀ ਕਿਹੜੇ ਆਪਣੇ ਦੋ ਹਜ਼ਾਰ ਪੱਚੀ ਵਾਲੇ ਵਧੀਆ ਐਤਕੀ ਦੇ ਬੱਚੇ ਹੈਗੇ ਆ ਤੇ ਦੂਸਰੇ ਵਧੀਆ ਹਨਾ, ਮਤਲਬ ਦੇਖਣ 'ਚ ਵੀ ਦੱਸਿਓ। ਬਾਕੀ ਜਦੋਂ ਆਪਾਂ ਇਹਨਾਂ ਦੇ ਉਡਾਵਾਂਗੇ ਫਿਰ ਤਾਂ ਤੁਹਾਨੂੰ ਉਹ ਵੀ ਵੀਡੀਓ ਪਾਵਾਂਗੇ, ਉਹ ਵੀ ਦੱਸਿਆ ਕਰੋ ਹਨਾ। ਤੇ ਬਾਕੀ ਫਿਰ ਆ ਜਾਓ, ਫਿਰ ਵੀਡੀਓ ਕਰਦੇ ਸਟਾਰਟ ਤੇ ਸਾਨੂੰ ਦੱਸਿਓ ਫਿਰ ਹਨਾ। ਤੇ ਆਪਾਂ ਪਿੰਜਰਿਆਂ 'ਚ ਪਾਉਣੇ, ਨਾਲੇ ਪਿੰਜਰਿਆਂ 'ਚ ਪਾਵਾਂਗੇ, ਨਾਲੇ ਤੁਹਾਨੂੰ ਦਿਖਾਈ ਜਾਵਾਂਗੇ। ਚੌਵੀ ਵਾਲੇ ਸੀਗੇ, ਆਪਾਂ ਉਹਨਾਂ ਨੂੰ ਫੜ ਕੇ ਨਾ ਪਹਿਲਾਂ ਪਿੰਜਰੇ 'ਚ ਪਾਉਣੇ, ਨਾਲੇ ਮੈਂ ਤੁਹਾਨੂੰ ਸ਼ੌਂਕ ਕਰਾਉਂਗਾ, ਧਿਆਨ ਨਾਲ ਦੇਖੀ ਜਾਓ ਸਾਰੇ ਵੀਰ ਭਰਾ, ਠੀਕ ਹੈ। ਤੇ ਲਓ ਜੀ, ਆਹ ਤਾਂ ਆ ਗਈ ਆਪਣੀ ਡੱਬੀ। ਬਾਕੀ ਇਹਦੀ ਆਪਾਂ ਵੀਡੀਓ ਵੀ ਪਾਈ ਹੋਈ ਆ, ਠੀਕ ਹੈ, ਜਿਹੜੇ ਵੀਰ ਭਰਾ ਨੇ ਦੇਖਣੀ ਆ ਤੇ ਦੇਖ ਲਿਓ। ਇਹਦੀ ਪੂਰੀ ਉੜਦੀ ਦੀ ਵੀਡੀਓ ਪਾਈ ਹੋਈ ਆਪਾਂ, ਜਦੋਂ ਬਹਿੰਦੀ ਆਪਾਂ ਉਹ ਵੀ ਦਿਖਾਈ ਹੋਈ ਆ, ਠੀਕ ਹੈ। ਆਹ ਦੇਖ ਲਓ। ਤੇ ਇੱਕ ਇਹ ਆਪਣੀ ਦੋ ਹਜ਼ਾਰ ਚੌਵੀ ਦੀ ਆ ਕਬੂਤਰੀ, ਇਹਨੂੰ ਵੀ ਆਪਾਂ ਜਾਲ ਦੇ ਵਿੱਚ ਪਾ ਦਈਏ। ਇਹਨਾਂ ਨੂੰ ਪਹਿਲਾਂ ਨਾ ਆਪਾਂ ਦੋ ਤਿੰਨ ਦਿਨ ਜਿੰਨਾ ਜਿੰਨਾ ਚਿਰ ਆਪਣਾ ਐਤਵਾਰ ਨਹੀਂ ਆਉਂਦਾ, ਉਹਨੇ ਦਿਨ ਆਪਾਂ ਧੁੱਪ ਲਵਾਵਾਂਗੇ, ਇਹ ਤੋਂ ਬਾਅਦ ਆਪਾਂ ਪੱਟ ਦਾਂਗੇ, ਠੀਕ ਹੈ। ਤੇ ਹੁਣ ਆ ਗਏ ਆਪਣੇ, ਇੱਕ ਸੈਕਿੰਡ। ਤੇ ਲਓ ਜੀ, ਆਹ ਕਬੂਤਰੀ ਹੈਗੀ ਚਿੱਟੀਆਂ ਦੀ, ਇਹ ਆਪਣੇ ਕੋਲੇ ਪੰਜ ਵਜੇ ਤੀਕ ਉੱਡੀ ਹੋਈ ਆ। ਇਹਨੂੰ ਝਾੜ ਪਿਆ ਹੋਇਆ, ਬਾਕੀ ਤਾਂ ਆਪਾਂ ਖੰਭ ਆਪ ਹੀ ਪੱਟ ਦਾਂਗੇ ਆਹ ਵਾਲੇ, ਠੀਕ ਹੈ। ਇਹਨੂੰ ਵੀ ਛੱਡਦੇ ਆ, ਰੋਕ ਲਿਆ ਕਰ। ਤੇ ਲਓ ਜੀ, ਆਹ ਕਬੂਤਰੀ ਆਪਣੀ ਸੱਤ ਵਜੇ ਤੱਕ ਬੈਠੀ ਹੋਈ ਹੈ, ਬੱਚਾ ਇਹ ਵੀ। ਇਹਦੀ ਚੁੰਝ ਥੋੜੀ ਜਿਹੀ ਵਿੰਗੀ ਹੋ ਗਈ ਸੀ ਛੋਟੇ ਹੁੰਦਿਆਂ ਤੋਂ ਹੀ, ਠੀਕ ਹੈ। ਬਾਕੀ ਇਹ ਮੈਨੂੰ ਦੱਸੋ ਕਿਹੜੀ ਨਸਲ ਦੇ ਵਿੱਚੋਂ ਆ। ਬਾਕੀ ਕਈ ਭਰਾਵਾਂ ਨੂੰ ਤਾਂ ਪਤਾ ਹੀ ਹੋਊਗਾ ਹਨਾ, ਜਿਹੜੇ ਵੀਰ ਭਰਾਵਾਂ ਨੇ ਪੁਰਾਣੇ ਕਬੂਤਰ ਰੱਖੇ ਹੋਏ ਆ। ਬਾਕੀ ਕਈਆਂ ਨੂੰ ਨਵਿਆਂ ਨੂੰ ਵੀ ਹੁਣ ਨੌਲੇਜ ਆ ਹੀ ਜਾਂਦੀ ਆ ਹਨਾ ਹੌਲੀ ਹੌਲੀ। ਬਾਕੀ ਦੱਸ ਦਿਓ ਭਲਾ, ਗਲਤ ਦੱਸ ਦਿਓ, ਸਹੀ ਦੱਸ ਦਿਓ, ਜੇ ਸਹੀ ਹੋਇਆ ਮੈਨੂੰ ਪਤਾ ਚੱਲ ਜੂਗਾ, ਠੀਕ ਹੈ। ਬਾਕੀ ਇਹ ਤਿੰਨ ਹੋ ਗਏ, ਇੱਕ ਮਿੰਟ, ਹੋਰ ਆਪਣੇ ਹੈਗੇ ਆ।
ਤੇ ਲਓ ਜੀ, ਇੱਕ ਆਪਣੀਆਂ ਖੱਟੀਆਂ ਏਦਾਂ ਕਬੂਤਰੀ ਲੱਗਦੀ ਕਬੂਤਰ ਆ, ਦੇਖੋ ਸਿਰ ਤੋਂ ਵੈਸੇ ਵੀ ਖੜਮ ਵੀ ਨਹੀਂ ਇਹਦੀ ਹਨਾ, ਭਾਰਾ ਜਿਹਾ ਸਰੀਰ ਲੱਗਦਾ। ਬਾਕੀ ਆਵੇ ਇਹਦੇ ਅੱਧੇ ਝਾੜ ਪਏ ਹੋਏ, ਅੱਧੇ ਨਹੀਂ ਆਏ ਹੋਏ, ਮਤਲਬ ਅੱਧੇ ਆ ਪੱਟਾਂਗੇ, ਅੱਧੇ ਆਪਣਾ ਅਗਲੇ ਵਾਲੇ ਪੱਟਾਂਗੇ ਹਨਾ। ਜਦੋਂ ਦਸ ਪਰ ਸਾਫ਼ ਹੋ ਗਏ, ਇਸ ਤੋਂ ਬਾਅਦ ਆਪਾਂ ਗੋਲੀ ਵੀ ਲਾਉਣੀ ਆ, ਉਹਦੀ ਵੀਡੀਓ ਵੀ ਆਊਗੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲਿਓ, ਠੀਕ ਹੈ। ਜਿਹੜੇ ਵੀਰ ਭਰਾ ਨੂੰ ਗੋਲੀ ਨਹੀਂ ਲਾਉਣੀ ਆਉਂਦੀ ਹੈ ਨਾ, ਉਹ ਆਪਣੀ ਵੀਡੀਓ 'ਚ ਵਿੱਚ ਦੇਖ ਲਿਓ ਤੇ ਫਿਰ ਆਪਣੇ ਕਬੂਤਰਾਂ ਨੂੰ ਗੋਲੀ ਲਾ ਲਿਆ ਕਰੋ, ਠੀਕ ਹੈ। ਉਹ ਵੀ ਆਪਾਂ ਪ੍ਰੋਪਰ ਦੱਸਾਂਗੇ।
ਰੁਮਾਲ ਨੀ ਪੱਟੂ ਤੁਰਦੇ ਆ ਸੜਕ ਪਿਓ ਦੀ ਮੰਨ ਕੇ। ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ, ਨੀ ਬੰਦਾ ਡੱਕ ਲੈਨੇ ਆ, ਘਰੋਂ ਚੱਕ ਲੈਨੇ ਆ। ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ ਆ। ਜੇ ਕੋ ਕਰਦਾ ਗੱਦਾਰੀ ਸਾਡੇ ਨਾਲ ਪੁੱਤ ਵੈਰ, ਨਾਲੇ ਯਾਰੀ ਦੋਵੇਂ ਮਾੜੀ।
ਤੇ ਲਓ ਜੀ, ਆਪਾਂ ਦੋ ਹਜ਼ਾਰ ਚੌਵੀ ਵਾਲੇ ਤਾਂ ਆਪਾਂ ਪਾ ਲਏ ਪਿੰਜਰਿਆਂ ਦੇ ਵਿੱਚ, ਤੇ ਹੁਣ ਆਪਣੇ ਦੋ ਹਜ਼ਾਰ ਪੱਚੀ ਵਾਲੇ ਰਹਿ ਗਏ ਆ। ਇੱਕ ਵਾਰੀ ਨਿਗਾਹ ਮਰਵਾ ਦੇ ਤੇ ਇਹ ਤੋਂ ਬਾਅਦ ਆਪਾਂ ਫੜ ਫੜ ਦਿਖਾ ਦਾਂਗੇ। ਤੇ ਆ ਆਪਣੀ ਬਈ ਮੇਨ ਜੋੜੀ ਦਾ ਬੱਚਾ, ਠੀਕ ਹੈ, ਆਹ ਵਾਲਾ ਜਿਹਦੇ ਬੱਚੇ ਜ਼ਿਆਦੇ ਉੱਡਦੇ ਜੋੜੀ ਦੇ, ਇਹ ਉਹਦਾ ਬੱਚਾ। ਇਹਦਾ ਭਰਾ ਇੱਕ ਨਿਕਲ ਗਿਆ ਸੀ, ਛੋਟਾ ਹੀ ਸੀ, ਵਾਹਵਾ ਉੱਡੀ ਗਿਆ ਤੇ ਬੈਠਾ ਨਹੀਂ ਸੀਗਾ, ਨਿਕਲ ਗਿਆ। ਤੇ ਇਹਨੂੰ ਵੀ ਹੁਣ ਆਪਣੇ ਛਤਰੀ ਤੇ ਲੱਗਾ ਹੋਇਆ ਵਾ ਤੇ ਉਹ ਹਜੇ ਲੱਗਾ ਨਹੀਂ ਸੀ ਆਪਣੇ। ਤੇ ਇਹ ਆਪਣੇ ਜਿਹੜੇ ਕਾਲੇ ਚੀਨੇ ਜਿਹੜੇ ਆਪਣੇ ਲਾਡੀ ਤੋਂ ਲੈ ਕੇ ਆਏ ਸੀ, ਉਹਦਾ ਬੱਚਾ ਵਾ, ਠੀਕ ਹੈ, ਹਜੇ ਚੀਕਦਾ ਹੀ ਆ। ਤੇ ਹੁਣ ਇਹ ਵੀ ਉੱਡਦਾ, ਹੁਣ ਇਹਨੂੰ ਵੀ ਆਪਾਂ ਬਾਹਰ ਕੱਢਿਆ ਕਰਾਂਗੇ ਹੌਲੀ ਹੌਲੀ, ਮਤਲਬ ਛਤਰੀ ਤੇ ਬੈਠ ਜਾਂਦਾ ਵਾ ਉੱਡ ਕੇ, ਠੀਕ ਹੈ।
ਪੂਰੀ ਉੱਤੋਂ ਰਿਮ ਚਮਕੇ, ਸੈਂਟਰ ਚ ਦਿਸਦਾ ਰੁਮਾਲ ਨੀ ਪੱਟੂ ਤੁਰਦੇ ਆ ਸੜਕ ਪਿਓ ਦੀ ਮੰਨ ਕੇ। ਅਸੀਂ ਠੋਕਦੇ ਨੀ ਬੰਦਾ ਕਦੇ ਟਾਈਮ ਬੰਨ ਕੇ, ਨੀ ਬੰਦਾ ਡੱਕ ਲੈਨੇ ਆ, ਘਰੋਂ ਚੱਕ ਲੈਨੇ ਆ। ਬਿੱਲੋ ਅੱਖ ਲਾਲ ਰੱਖੀ ਪਾੜੇ ਅੱਖ ਲੈਨੇ ਆ, ਨੀ ਫਿਰ ਸ਼ੱਕ ਪੈਂਦੇ ਆ। ਜੇ ਕੋ ਕਰਦਾ ਗੱਦਾਰੀ ਸਾਡੇ ਨਾਲ ਪੁੱਤ ਵੈਰ, ਨਾਲੇ ਯਾਰੀ ਦੋਵੇਂ ਮਾੜੀ।
ਤੇ ਲਓ ਜੀ, ਆਪਣੇ ਦੋ ਹਜ਼ਾਰ ਪੱਚੀ ਵਾਲੇ ਵੀ ਪਾ ਲਏ ਜਾਲ ਦੇ ਵਿੱਚ ਤੇ ਆਪਣੇ ਦੋ ਹਜ਼ਾਰ ਚੌਵੀ ਵਾਲੇ ਆ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਜਾਲ ਤੇ ਟੰਗ ਦਾਂਗੇ ਟਾਂਗੀਆਂ ਤੇ, ਠੀਕ ਹੈ। ਤੇ ਆਪੇ ਧੁੱਪ ਸੇਕਣਗੇ ਸ਼ਾਮ ਤੀਕ ਜਿੰਨੇ ਵੀ ਵਜੇ, ਤੇ ਆਪਣੇ ਮੁੰਡਿਆਂ ਨੂੰ ਕਹਿ ਦਾਂਗੇ ਉਹ ਲਾ ਦੇਣਗੇ, ਠੀਕ ਹੈ। ਉਹਨਾਂ ਨੂੰ ਦੱਸ ਦਾਂਗੇ ਆ ਉਧਰਲੇ ਖੁੱਡੇ ਵਾਲੇ ਆ, ਇੱਧਰਲੇ ਖੁੱਡੇ ਵਾਲੇ ਆ, ਠੀਕ ਹੈ। ਤੇ ਫਿਰ ਆਪਾਂ ਜਿੰਨਾ ਚਿਰ ਆਪਣਾ ਐਤਵਾਰ ਨਹੀਂ ਹੁੰਦਾ, ਓਨੇ ਦਿਨ ਆਪਾਂ ਧੁੱਪ ਲਵਾਵਾਂਗੇ ਤੇ ਇਹ ਤੋਂ ਬਾਅਦ ਆਪਾਂ ਇਹਨਾਂ ਦੀ ਪੱਟ ਸਾਰ ਕਰਾਂਗੇ, ਉਹ ਵੀ ਵੀਡੀਓ ਆਊਗੀ, ਠੀਕ ਹੈ। ਤੇ ਇਹ ਤੋਂ ਬਾਅਦ ਆਪਣੀ ਗੋਲੀਆਂ ਗੋਲੀ ਲਾਵਾਂਗੇ, ਜਿਹੜੀ ਡੋਂਡਰ ਪਲੱਸ ਜਾਂ ਈਜੀ ਪੈਟ ਲਾਵਾਂਗੇ, ਉਹਦੀ ਗੋਲੀ ਵੀ ਆਊਗੀ, ਠੀਕ ਹੈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ ਸਾਰੇ ਵੀਰ ਭਰਾ ਵੀਡੀਓ ਦੇਖਣ ਵਾਸਤੇ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਲਾਉਣੇ ਆ ਉਹਦੇ ਆਪਣੇ ਡੰਡਿਆਂ ਦੇ ਉੱਪਰ ਧੁੱਪ ਲਵਾਵਾਂਗੇ, ਠੀਕ ਹੈ।
ਤੇ ਲਓ ਜੀ, ਜਿਹੜੀ ਇਹ ਆਪਣੇ ਦੋ ਹਜ਼ਾਰ ਚੌਵੀ ਵਾਲੇ ਆ, ਇਹ ਆਪਾਂ ਵੱਡੀ ਟਾਂਗੀ ਤੇ ਲਾਵਾਂਗੇ। ਜਿਹੜੇ ਆਪਣੇ ਦੋ ਹਜ਼ਾਰ ਪੱਚੀ ਵਾਲੇ, ਉਹ ਆਪਾਂ ਛੋਟੀ ਟਾਂਗੀ ਤੇ ਲਾਵਾਂਗੇ, ਠੀਕ ਹੈ। ਆਹ ਦੇਖੋ, ਲਓ ਜੀ, ਇਹ ਤਾਂ ਲਾਤੇ ਆ। ਹੁਣ ਜਿਹੜੇ ਆਪਣੇ ਦੋ ਹਜ਼ਾਰ ਪੱਚੀ ਵਾਲੇ, ਉਹ ਆਪਾਂ ਛੋਟੀ ਟਾਂਗੀ ਤੇ ਲਾਵਾਂਗੇ। ਕਰ ਲਓ, ਐਂ ਕਰ ਲਓ, ਐ ਸਹੀ ਹੈ। ਤੇ ਲਓ ਜੀ, ਆਪਾਂ ਹੁਣ ਟਾਂਗੀਆਂ ਤੇ ਲਾਤੇ ਬੱਚੇ। ਉੱਪਰ ਵਾਲੇ ਚੌਵੀ ਵਾਲੇ ਤੁਹਾਨੂੰ ਮੈਂ ਦੱਸਿਆ ਹੀ ਹੋਇਆ, ਤੇ ਆਪਣੇ ਪੱਚੀ ਵਾਲੇ ਆ। ਤੇ ਇੱਕ ਆਪਣਾ ਬੱਚਾ ਜਿਹੜਾ ਨਿਕਲ ਗਿਆ ਸੀ ਖੁੱਡੇ ਚੋਂ, ਤੇ ਉਹ ਬਹਿ ਗਿਆ ਛਤਰੀ ਤੇ, ਉਹ ਬੈਠਾ ਰਹੂਗਾ ਹੁਣ, ਐਂ ਹੀ ਬੈਠਾ ਰਹੂਗਾ, ਠੀਕ ਆ। ਆਪਾਂ ਨੀ ਹੁਣ ਛੇੜਨਾ ਉਹਨੂੰ, ਠੀਕ ਹੈ। ਤੇ ਆਪੇ ਧੁੱਪ ਸੇਕੂਗਾ, ਜਦੋਂ ਇਹ ਤਾੜਨਗੇ ਨਾਲ ਹੀ ਆਪਣੇ ਉਹ ਤਾੜ ਦੇਣਗੇ। ਜਿਹੜਾ ਮੇਰੇ ਚਾਚੇ ਦਾ ਸ਼ੋਰ ਆ, ਉਹ ਆਪੇ ਤਾੜ ਦੂਗਾ। ਤੇ ਠੀਕ ਆ ਬਾਈ, ਫਿਰ ਆਪਾਂ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤੇ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ, ਠੀਕ ਹੈ। ਤੇ ਫੁੱਲ ਸਪੋਰਟ ਕਰਿਆ ਕਰੋ, ਠੀਕ ਹੈ। ਜਿਹੜੇ ਵੀਰ ਭਰਾ ਕਰਦੇ ਉਹਨਾਂ ਦਾ ਧੰਨਵਾਦ ਆ। ਤੇ ਫਿਰ ਓਕੇ ਬਾਈ ਜੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਠੀਕ ਹੈ। ਤੇ ਸਬਸਕ੍ਰਾਈਬ ਜਰੂਰ ਕਰਕੇ ਰੱਖਿਓ ਫਿਰ ਅਗਲੀ ਵੀਡੀਓ ਦੇਖਣ ਵਾਸਤੇ, ਠੀਕ ਹੈ। ਕਿਤੇ ਭੁੱਲ ਜਾਓ ਹੁਣੇ।